ਇੱਕ ਤਕੀਤਾ ਉਸਾਰੇ ਛੋਨਾ ਹੋਈ। ਛੋਨਾ ਹੋਈ। ਇਹ ਛੋਨਾ ਉਹ ਸਾਰੇ ਦਾ ਉਹ ਤਿਆਰ ਉਹਨਾਂ ਨੇ ਨਹੀਂ ਲਾਇਆ ਜੀ ਮੈਂ ਤਸਦੀਕ ਕੀਤਾ ਸਾਰੇ ਇਸ ਚੀਜ਼ ਨੂੰ ਨਿਵਾਰ ਸੀ ਜਦੋਂ ਪਹਿਲਾਂ ਪਈ ਆ ਅਸੀਂ ਇਹਨੂੰ ਸਾਡੇ ਕੋਲ ਮਾਲ ਮੁਕਦਮਾ ਲਾਉਣ ਨੂੰ ਜਗ੍ਹਾ ਨਹੀਂ ਸਰਕਦੀ। ਥਾਣੇ ਦੇ ਵਿੱਚ ਦੇਖੋ ਮੇਰਾ ਥਾਣਾ ਸਾਰਾ ਅੱਗੋਂ ਵੀ ਭਰਿਆ ਹੋਆ ਮੈਂ ਆਪ ਤੁਰ ਕੇ ਲੰਘ ਸਕਦਾ ਮੇਰੀ ਗੱਡੀ ਬਾਹਰ ਰਹੀਦੀ ਹੈ ਜੀ। ਮੈਨੂੰ ਸਾਡੇ ਕੋਲ ਇਹਨੇ ਟਰੱਕ ਵੱੱਲੇ ਵੀ ਤੁਸੀਂ ਸਾਰੇ ਵੇਖਿਆ ਹੋਣਾ ਵਾ। ਵੱੱਲੇ ਵੀ ਮੇਰੇ ਕੋਲ ਕਾਫੀ ਜਿਹੜੀਆਂ ਮੇਰੀਆਂ ਗੱਡੀਆਂ ਮੋਟਰਾਂ ਵਾਂ ਛੜਕਦੇ ਉੱਤੇ ਹੀ ਲੱਗੀਆਂ ਹੋਈਆਂ। ਉਹ ਉਹ ਇੱਥੇ ਅਸੀਂ ਨੂੰ ਕੱਲ ਨੂੰ ਮੈਂ ਕਿਹਾ ਸੀ ਕਹਿੰਦੇ ਕਿ ਇਥੋਂ ਨੂੰ ਜਿਹੜੀ ਕੋਈ ਗੱਡੀ ਜਾਂ ਕੋਈ ਸਪੈਸ਼ਲ ਚੀਜ਼ ਹੀ ਹੋਊਗੀ ਬੰਦੇ ਦੇ ਲਈ ਇਹ ਸੱਤ ਬੰਦੇ ਵਿਖੋ ਉਹਦੇ ਜਾਣਕਾਰੀ ਤੋਂ ਭੱਜੀ ਆ। ਉਹਨਾਂ ਨੂੰ ਕਿ ਤੁਸੀਂ ਸਾਬੂ ਕਰਨਾ ਹੈ ਭਾਈ ਕਿਹੜੇ ਕਿਹੜੇ ਬੰਦੇ ਸੀ ਕਿਉਂਕਿ ਉਹਨਾਂ ਦਾ ਹੌਸਲਾ ਵਧ ਜਾਂਦਾ ਜਦੋਂ ਆਪਾਂ ਲੋਕ ਉਹਨਾਂ ਦੇ ਸਹੀ ਜਿਹੇ ਹੱਥ ਨਹੀਂ ਪੈਂਦਾ ਉਹਨਾਂ ਦੇ ਤੇ ਹੌਸਲੇ ਵਧਨੇ ਹੋਣੇ ਆ। ਇੱਥੇ ਫਰਜ਼ ਕਰੋ ਇੱਥੇ ਪੰਜ ਛੇ ਬੰਦੇ ਸਮਾਨ ਭਾਵੇਂ ਇਹ ਅਲਵਾਰਤ ਮੰਨ ਲਓ ਤੁਹਾਡੇ। ਸਮਾਨ ਨਾਲ ਉਹਦੇ ਫੜੇਗੇ। ਜੀ ਸਰ ਉਪੱਦ ਗਏ। ਉਹਨਾਂ ਨੂੰ ਜੋ ਹੱਥ ਲੱਗਿਆ ਉਹ ਕਿਹੋ ਜਿਹਾ ਹੋ ਗਿਆ ਉਹ ਵੀ ਗਏ ਹੋਣਗੇ ਜਿਹੜੀ ਮੇਰੀ ਸਰ ਗੱਲ ਆ ਜੀ ਮੈਨੂੰ ਇੱਕ ਮਹੀਨਾ ਤੋਂ ਥੋੜਾ ਜਿਆਦਾ ਸਮਾਂ ਹੈ ਮੈਂ ਗੁਰਦਾਸ ਕੋਲ ਜੀ ਸਾਰੇ ਆ ਕੇ ਜੀ ਮੇਰੀ ਤਨਾਤੀ ਦੇ ਦੌਰਾਨ ਦੌਰਾਨ ਸਾਰੇ ਮੈਂ 81 ਬੰਦੇ ਸਰ ਕੰਮ ਪੂਰੇ ਚੁੱਕਾ ਪੂਰਾ ਆਪਾਂ ਜਿਹੜਾ ਚੰਗੇ ਕੰਮਾਂ 'ਚ ਸਾਰੇ ਰੱਖੀਦਾ ਆ ਕਦੀ ਕੋਈ ਸਾਡੀ ਮੈਲਾਫਾਈ ਟੈਨਸ਼ਨ ਨਹੀਂ ਕਿ ਮੈਂ ਕੋਈ ਬੰਦਾ ਫੜਕੇ ਛੱਡਦਾ ਹੋਏ ਉਹ ਕੋ ਸਾਡੀ ਉਹ ਨਹੀਂ ਸੋਚਿਆ ਕੀ ਸਰ ਇਹ ਵੀ ਬੰਦਾ ਉਤਰਾਖੰਡ ਦਾ ਵਾ ਸਰ ਸਾਡੇ ਕੋਲ ਉਹਦੀ ਰਿਕਾਰਡ ਆ ਬੰਦਾ ਜੀ ਚੱਜੇ ਨਹੀਂ ਚਲੋ ਛੱਡੀ ਗੱਲ ਐ ਮੈਂ ਅੱਜ ਨਾ ਸਮਾਂ ਬਦਲ ਗਿਆ ਹੈ ਅੱਜ ਹਰ ਚੀਜ਼ ਰਿਕਾਰਡ ਹੈ ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ ਕਿੰਨੂੰ ਕੀ ਕਿਹਾ ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ ਵੇਖੋ ਉਹਦੇ ਇੱਕ ਸਮਾਂ ਸੀ ਉਹਦੇ ਇੱਕ ਵੇਗ ਚ ਵਗੇ ਲੋਕ ਸੀ ਸਾਰੇ ਉਦੋਂ ਪੰਜਾਬ ਦੇ ਵਿੱਚ ਚਾਹੇ ਭਾਜਪਾ ਦਾ ਬੰਦਾ ਸੀ ਚਾਹੇ ਆਮ ਆਦਮੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਸੀ ਚਾਹੇ ਅਕਾਲੀ ਦਲ ਸੀ ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ ਤੇ ਖੜਾ ਸੀ ਤੇ ਨਵਦੀਪ ਰਵਨੀਤ ਬਿੱਟੂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹਦਾ ਇੱਕ ਹਿੱਸਾ ਸੀ ਅਸੀਂ ਵੀ ਉਹ ਲੜਾਈ ਲੜੀ ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ 700 ਲੋਕ ਸ਼ਹੀਦ ਹੋ ਜਾਣ ਜੇ ਤੁਸੀਂ ਇਹ ਕੰਮ ਕਰੋ ਹਾਂ ਉਸ ਤੋਂ ਬਾਅਦ ਸਾਲ ਬੀਤ ਗਿਆ ਹੁਣ ਵੀ ਉਹਦੀ ਮੈਂ ਵੀਡੀਓ ਸੋਨੇ ਆ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਹੀ ਨਹੀਂ ਅਜੇ ਤੱਕ ਤੇ ਕੋਈ ਅਜਿਹਾ ਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ ਜਦੋਂ ਹੁ ਚੰਡੀਗੜ੍ਹ ਦੇ ਉੱਤੇ ਕਬਜ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਪਾਖੜਾ ਡੈਮ ਦੇ ਉੱਤੇ ਕਬਜ ਹੁੰਦੀਆਂ ਤਿਆਰੀਆਂ ਹੋ ਰਹੀਆਂ ਨੇ ਅ ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਪੰਜਾਬ ਨੂੰ ਪਿਛਾੜਿਆ ਜਾ ਰਿਹਾ ਸੋ ਅਜਿਹੀਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ ਇਹ ਤੇ ਸਮਾਂ ਦੱਸੇਗਾ ਲੇਕਿਨ ਗੁਰਜੀਤ ਜੀ ਹੁਣ ਅਗਰੈਸਿਵ ਮੂਡ ਚ ਗਰੇਵਾਲ ਨਜ਼ਰ ਆ ਰਹੇ ਉਹ ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਅਤੇ ਜਰਾ ਸਮਾਂ ਕੱਢ ਚੱਕਾ ਦੇਖੋ ਹੁਣ ਮਸਲਾ ਇਹ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ ਦੋਨੋਂ ਵੱਡੇ ਲੀਡਰ ਨੇ ਇਹ ਮੇਰਾ ਖਿਆਲ ਸਵਾਲ ਉਹ ਹੀ ਜਵਾਬ ਉਹ ਹੀ ਦੇ ਸਕਦੇ ਆ ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ ਜਿੱਤ ਕੋ ਦਾ ਕੰਮ ਪਾਵਾਂ ਤੇਲ ਤੇ ਮੈਂ ਨਹੀਂ ਉਹ ਕੰਮ ਕਰਦਾ ਉਹ ਜੋ ਕਹਿੰਦੇ ਨੇ ਤੁਸੀਂ ਜਰੂਰ মিডিਆ ਹਾਊਸ ਚਲਾਓ ਦੋਵਾਂ ਦੀ ਇੱਕੋ ਆਮੋ ਸਾਹਮਣੇ ਚਲਾਓ ਇਹ ਉਹਨਾਂ ਦਾ ਕੰਮ ਹੈ ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਤੌਰ ਤੇ ਦਾ ਕੰਮ ਹੈ ਰਵੀ ਸਿੰਘ ਓਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਇੱਕ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਬਿਲਕੁਲ ਮੇਰੀਆਂ ਸ਼ੁਭ ਸ਼ਾਮਾਂ ਨੇ ਮੈਂ ਕਰੂੰਗਾ ਜਰੂਰ ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਨ ਨਾਲ ਆਲ ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੈਂਸ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੇ ਹਮੇਸ਼ਾ ਹੀ ਅਰਦਾਸ ਹੋਗੀ ਮੁੜ ਵਾਪਸ ਕਰ